ਅੱਜ ਅਸੀਂ ਪਹੁੰਚੇ ਹਾਂ ਜੀ killa raipur ਦੇ ਵਿੱਚ, ਪੇਂਡੂ ਓਲੰਪਿਕਸ ਕਿਹਾ ਜਾਂਦਾ ਜਿਹਨੂੰ, ਤੇ ਇੱਥੇ ਸਾਡੇ ਨਾਲ ਮੌਜੂਦ ਨੇ ਵੱਡੀ ਉਮਰ ਦੇ ਬਾਬੇ ਜਿਨ੍ਹਾਂ ਦੀ ਅੱਜ ਦੌੜ ਹੋਣੀ ਹੈ। ਦਾੜੀਆਂ ਚਾਹੇ ਚਿੱਟੀਆਂ ਹੋ ਗਈਆਂ ਪਰ ਫਿਰ ਵੀ ਜੋਸ਼ ਅਜੇ ਵੀ ਜਵਾਨੀ ਵਰਗਾ ਹੈ। ਮਤਲਬ ਇਸ ਉਮਰੇ ਗੋਡੇ ਗੁੱਡੇ ਨਹੀਂ ਦੁਖਦੇ? ਲੋਕ ਕਹਿੰਦੇ ਕਿ ਵੱਡੀ ਉਮਰੇ ਗੋਡੇ ਦੁਖਣ ਲੱਗ ਜਾਂਦੇ ਨੇ।
ਨਾ ਜੀ, ਜਿਹਦਾ ਪ੍ਰੈਕਟਿਸ ਕਰਨਾ ਕੁਛ ਨਹੀਂ, ਕੰਟੀਨਿਊ ਕਰੋ ਫਿਰ ਕੁਛ ਨਹੀਂ ਹੁੰਦਾ।
ਤੁਹਾਡੇ ਗੋਡੇ ਗੁੱਡੇ ਕੁਝ ਨਹੀਂ ਦੁਖਦਾ?
ਗੋਡਾ ਜੇ ਹਲਕਾ ਦੁਖਦਾ, ਕੋਈ ਖਾਸ ਨਹੀਂ ਦੁਖਦਾ।
ਫਿਰ ਵੀ ਭੱਜਣਾ ਜ਼ਰੂਰ ਹੈ, ਦੌੜ 'ਚ ਹਿੱਸਾ ਜ਼ਰੂਰ ਲੈਣਾ।
ਹਾਂ ਜੀ, ਹਾਂ ਜੀ, ਉਹਦਾ ਚਾਹੇ ਲੱਤ ਇੱਕ ਹੋਵੇ, ਅਸੀਂ ਫੇਰ ਵੀ ਤਿਆਰ ਹਾਂ।
ਜਦ ਜਵਾਨੀ ਸੀ ਜਦ ਵੀ ਗਰਾਊਂਡ 'ਚ ਆਉਂਦੇ ਸੀਗੇ, ਜਦ ਵੀ ਇੰਟਰਨੈਸ਼ਨਲ ਜਿੱਤ ਕੇ ਆਉਂਦੇ ਸੀ। ਹੁਣ ਵੀ ਪਹਿਲਾਂ 2016 'ਚ ਇੱਥੇ ਆਏ ਸੀਗੇ, ਫਿਰ ਪਿਛਲੇ ਤੋਂ ਪਿਛਲੇ ਸਾਲ ਮੈਂ ਫਸਟ ਸੀਗਾ, ਗੋਲਡ ਮੈਡਲ ਸੀ ਮੇਰਾ।
ਵਾਹ ਜੀ ਵਾਹ ਵਾਹ। ਜਵਾਨ ਜਵਾਨ ਵੀ ਕਹਿੰਦੇ ਸਾਡੇ ਗੋਡੇ ਦੁਖਦੇ ਨੇ, ਸਾਡਾ ਤੁਰਿਆ ਨਹੀਂ ਜਾਂਦਾ ਸਾਡੇ ਤੋਂ। ਤੁਸੀਂ ਦੌੜਾਂ 'ਚ ਹਿੱਸਾ ਲੈਂਦੇ ਰਹੇ ਹੋ ਕਿ ਖੁਰਾਕਾਂ ਦਾ, ਖਾਧੀਆਂ ਖੁਰਾਕਾਂ ਦਾ ਕਮਾਲ ਹੈ ਇਹ?
ਅਸੀਂ ਤਾਂ ਇਹ ਕਹਿੰਦੇ ਹਾਂ ਬਈ ਜਵਾਨ ਮੁੰਡੇ ਨੇ ਚਾਹੇ ਬੱਚੇ ਨੇ, ਇਹਨਾਂ ਨੂੰ ਹਮੇਸ਼ਾ ਸਵੇਰੇ ਸ਼ਾਮ ਗਰਾਊਂਡ ਦੇ ਵਿੱਚ ਆਉਣਾ ਚਾਹੀਦਾ।
ਯੋਗਾ ਦੇ ਨਾਲ ਕਿੰਨਾ ਕੁ ਫਰਕ ਪੈਂਦਾ?
ਯੋਗਾ ਨਾਲ ਤੁਹਾਡਾ ਸਟੈਮਿਨਾ ਬਹੁਤ ਫੁੱਲ ਰਹਿੰਦਾ ਔਰ ਮੈਨੂੰ ਥਕਾਵਟ ਨਹੀਂ ਹੁੰਦੀ, ਮੈਂ ਚਾਹੇ ਸਾਰੀ ਦਿਹਾੜੀ ਦੌੜੀ ਜਾਵਾਂ। ਸਿਰਫ ਕੀ ਹੈ, ਮੇਰੇ ਅੰਦਰ ਜਿਹੜਾ ਸਟੈਮਿਨਾ, ਤੁਹਾਡੀ ਸਾਹ ਦੀ ਪ੍ਰੋਬਲਮ ਨਹੀਂ ਆਉਂਦੀ ਤੇ ਦੌੜਨ ਦੀ ਨਹੀਂ ਆਉਂਦੀ। ਜਿਹੜਾ ਤੁਹਾਡਾ ਐਨਰਜੀ ਦਾ ਲੈਵਲ ਹੈ ਉਹ ਅਪ ਕਰਨਾ, ਉਹ ਪ੍ਰੈਕਟਿਸ ਨਾਲ ਹੋ ਜਾਏਗਾ।
67 ਸਾਲ ਉਮਰ ਦੇ ਵਿੱਚ ਤੁਸੀਂ ਜਿਹੜਾ ਇੰਨੀ ਤੇਜ਼ ਭੱਜੇ, ਫਸਟ ਆਏ ਹੋ, ਪਹਿਲਾਂ ਵੀ ਤੁਸੀਂ ਕਰਦੇ ਰਹੇ ਹੋ ਪਾਰਟਿਸਿਪੇਟ?
ਮੈਂ ਕਰਦਾ ਜੀ, ਮੈਂ 6-7 ਸਾਲ ਤੋਂ ਕਰਦਾ ਜੀ ਇਹ ਲਗਾਤਾਰ ਜੀ।
ਅੱਛਾ।
ਹਾਂ, ਤੇ ਬਸ 6 ਦਿਨ ਪ੍ਰੈਕਟਿਸ ਕਰੀਦੀ, ਸੰਡੇ ਛੁੱਟੀ ਹੁੰਦੀ ਹੈ ਜੀ। 2 ਘੰਟੇ ਹਰ ਰੋਜ਼ ਪ੍ਰੈਕਟਿਸ ਕਰਦੇ ਸੀ ਗਰਾਊਂਡ 'ਚ।
ਅੱਜ ਅਸੀਂ ਪਹੁੰਚੇ ਹਾਂ ਜੀ killa raipur ਦੇ ਵਿੱਚ, ਪੇਂਡੂ ਓਲੰਪਿਕਸ ਕਿਹਾ ਜਾਂਦਾ ਜਿਹਨੂੰ, ਤੇ ਇੱਥੇ ਸਾਡੇ ਨਾਲ ਮੌਜੂਦ ਨੇ ਵੱਡੀ ਉਮਰ ਦੇ ਬਾਬੇ ਜਿਨ੍ਹਾਂ ਦੀ ਅੱਜ ਦੌੜ ਹੋਣੀ ਹੈ। ਤੇ ਜੋਸ਼ ਦੇਖ ਸਕਦੇ ਤੁਸੀਂ ਕਿੱਦਾਂ ਚਿਹਰਿਆਂ ਦੇ ਉੱਪਰ ਜਿਹੜਾ ਦਾੜੀਆਂ ਚਾਹੇ ਚਿੱਟੀਆਂ ਹੋ ਗਈਆਂ ਪਰ ਫਿਰ ਵੀ ਜੋਸ਼ ਅਜੇ ਵੀ ਜਵਾਨੀ ਵਰਗਾ ਹੈ। ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਪੁੱਛ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ। ਬਾਪੂ ਜੀ, ਕਿੰਨੀ ਉਮਰ ਹੈ ਤੁਹਾਡੀ?
74 ਕੰਪਲੀਟ ਹੋ ਗਈ।
ਤੇ ਅੱਜ ਤੁਸੀਂ ਦੌੜ 'ਚ ਇੱਥੇ ਭਾਗ ਲੈਣ ਆਏ ਹੋ?
ਹਾਂ ਜੀ, ਅੱਜ ਦੌੜ 'ਚ ਭਾਗ ਲੈਣਾ।
ਪਹਿਲਾਂ ਵੀ ਤੁਸੀਂ ਦੌੜ 'ਚ ਭਾਗ ਲੈਂਦੇ ਰਹੇ ਹੋ?
ਹਾਂ, ਤਿੰਨ ਚਾਰ ਵਾਰ ਲੈ ਚੁੱਕਿਆ ਭਾਗ ਪਹਿਲਾਂ।
ਤੇ ਮਤਲਬ ਇਸ ਉਮਰੇ ਗੋਡੇ ਗੁੱਡੇ ਨਹੀਂ ਦੁਖਦੇ? ਲੋਕ ਕਹਿੰਦੇ ਕਿ ਵੱਡੀ ਉਮਰੇ ਗੋਡੇ ਦੁਖਣ ਲੱਗ ਜਾਂਦੇ ਨੇ।
ਨਾ ਜੀ, ਜਿਹਦਾ ਪ੍ਰੈਕਟਿਸ ਕਰਨਾ ਕੁਛ ਨਹੀਂ, ਕੰਟੀਨਿਊ ਕਰੋ ਫਿਰ ਕੁਛ ਨਹੀਂ ਹੁੰਦਾ। ਹਾਂ ਜੀ।
ਤੁਹਾਡੀ ਕਿੰਨੀ ਉਮਰ ਹੈ ਬਾਪੂ ਜੀ?
ਸਾਡਾ ਸਾਥੀ ਦਾ ਜਨਮ ਹੈ ਤੇ ਅਸੀਂ 94 ਸੰਨ ਤੋਂ ਇਹ ਗਰਾਊਂਡ 'ਚ ਆਉਂਦੇ ਆ। 94 ਸੰਨ ਤੋਂ ਇੱਥੇ ਗਰਾਊਂਡ ਦੇ ਨਾਲ ਜੁੜੇ ਆ ਤੇ ਜਿੱਥੇ ਸਾਡੇ ਤਿੰਨ ਤਿੰਨ ਪੋਜੀਸ਼ਨਾਂ ਇੱਥੇ ਆਉਂਦੀਆਂ ਰਹੀਆਂ ਨੇ, ਫਸਟ ਸੈਕੰਡ ਫਸਟ ਸੈਕੰਡ। ਅਸੀਂ ਜੀ ਇਸ ਗਰਾਊਂਡ ਦੇ ਨਾਲ ਬਹੁਤ ਪਿਆਰ ਆ ਤੇ ਹੁਣ ਅਸੀਂ ਅੱਜ ਫੇਰ ਦੌੜਨਾ।
ਬਾਪੂ ਜੀ, ਮਤਲਬ ਇਸ ਟਾਈਮ ਤੁਹਾਡੇ ਗੋਡੇ ਗੁੱਡੇ ਕੁਝ ਨਹੀਂ ਦੁਖਦਾ?
ਗੋਡਾ ਜੇ ਹਲਕਾ ਦੁਖਦਾ, ਕੋਈ ਖਾਸ ਨਹੀਂ ਦੁਖਦਾ।
ਫਿਰ ਵੀ ਭੱਜਣਾ ਜ਼ਰੂਰ ਹੈ, ਦੌੜ 'ਚ ਹਿੱਸਾ ਜ਼ਰੂਰ ਲੈਣਾ।
ਹਾਂ ਜੀ, ਹਾਂ ਜੀ, ਉਹਦਾ ਚਾਹੇ ਲੱਤ ਇੱਕ ਹੋਵੇ, ਅਸੀਂ ਫੇਰ ਵੀ ਤਿਆਰ ਹਾਂ।
ਵਾਹ ਜੀ ਵਾਹ, ਦੇਖੋ ਬਾਪੂਆਂ ਦੇ ਵਿੱਚ ਕਿੰਨਾ ਜੋਸ਼ ਹੈ ਜਿਹੜਾ। ਤੇ ਆਪਾਂ ਹੋਰ ਗੱਲ ਕਰ ਲੈਂਦੇ ਹਾਂ। ਬਾਪੂ ਜੀ, ਤੁਹਾਡੀ ਕਿੰਨੀ ਉਮਰ ਹੈ ਜੀ?
ਮੇਰੀ 68 ਹੋ ਗਈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਗਰਾਊਂਡ 'ਚ ਆਉਂਦਿਆਂ ਨੂੰ?
ਗਰਾਊਂਡ ਜਿੱਦਾਂ ਜਦ ਜਵਾਨੀ ਸੀ ਜਦ ਵੀ ਗਰਾਊਂਡ 'ਚ ਆਉਂਦੇ ਸੀਗੇ, ਜਦ ਵੀ ਇੰਟਰਨੈਸ਼ਨਲ ਜਿੱਤ ਕੇ ਆਉਂਦੇ ਸੀ। ਹੁਣ ਵੀ ਪਹਿਲਾਂ 2016 'ਚ ਇੱਥੇ ਆਏ ਸੀਗੇ, ਫਿਰ ਪਿਛਲੇ ਤੋਂ ਪਿਛਲੇ ਸਾਲ ਮੈਂ ਫਸਟ ਸੀਗਾ, ਗੋਲਡ ਮੈਡਲ ਸੀ ਮੇਰਾ, ਤੇ ਪਿਛਲੇ ਸਾਲ ਮੈਂ ਸੈਕਿੰਡ ਸੀਗਾ, ਮੇਰਾ ਸਿਲਵਰ ਸੀਗਾ।
ਵਾਹ ਜੀ ਵਾਹ ਵਾਹ ਵਾਹ।
ਐਤਕੀ ਹੁਣ ਦੇਖਦੇ ਹਾਂ ਕੀ ਬਣਦਾ।
ਪੂਰਾ ਐਨ ਮਤਲਬ ਕਿ ਜੋਸ਼ ਉਵੇਂ ਹੀ ਆ, ਜਵਾਨੀ ਵਾਂਗੂ ਪੂਰਾ ਠਾਠਾ ਮਾਰਦਾ ਜੀ ਬਿਲਕੁਲ।
ਹਾਂ, ਹੁਣ ਆਸਟ੍ਰੇਲੀਆ ਤੋਂ ਵੀ ਮੈਂ 19 ਮੈਂ ਉੱਥੇ ਆਸਟ੍ਰੇਲੀਆ ਐਡੀਲੈਡ ਖੇਡਾਂ ਹੋਈਆਂ ਸੀਗੀਆਂ।
ਹਾਂਜੀ ਹਾਂਜੀ।
ਉਹਦੇ ਵਿੱਚ ਮੇਰੇ 3 ਗੋਲਡ ਮੈਡਲ ਸੀਗੇ, 2 ਸਿਲਵਰ ਸੀ, 1 ਬ੍ਰੌਂਜ਼ ਸੀ।
ਵਾਹ ਵਾਹ ਵਾਹ।
100 ਮੀਟਰ ਆਪਣੇ ਹਾਈ ਹਰਡਲ 'ਚ, 300 ਮੀਟਰ ਲੋ ਹਰਡਲ 'ਚ, 400 ਮੀਟਰ, 800 ਮੀਟਰ, 80 ਮੀਟਰ ਤੇ ਹਾਈ ਜੰਪ।
ਕੀ ਮੰਨਦੇ ਹੋ ਵੀ ਜਿਵੇਂ ਹੁਣ ਅੱਜ ਦੇ ਜਿਹੜੇ ਮੁੰਡੇ ਨੇਗੇ, ਉਹ ਤਾਂ ਜਵਾਨ ਜਵਾਨ ਵੀ ਕਹਿੰਦੇ ਸਾਡੇ ਗੋਡੇ ਦੁਖਦੇ ਨੇ, ਸਾਡਾ ਤੁਰਿਆ ਨਹੀਂ ਜਾਂਦਾ ਸਾਡੇ ਤੋਂ। ਤੁਸੀਂ ਦੌੜਾਂ 'ਚ ਹਿੱਸਾ ਲੈਂਦੇ ਰਹੇ ਹੋ ਕਿ ਖੁਰਾਕਾਂ ਦਾ, ਖਾਧੀਆਂ ਖੁਰਾਕਾਂ ਦਾ ਕਮਾਲ ਹੈ ਇਹ?
ਅਸੀਂ ਤਾਂ ਇਹ ਕਹਿੰਦੇ ਹਾਂ ਬਈ ਜਵਾਨ ਮੁੰਡੇ ਨੇ ਚਾਹੇ ਬੱਚੇ ਨੇ, ਇਹਨਾਂ ਨੂੰ ਹਮੇਸ਼ਾ ਸਵੇਰੇ ਸ਼ਾਮ ਗਰਾਊਂਡ ਦੇ ਵਿੱਚ ਆਉਣਾ ਚਾਹੀਦਾ, ਪ੍ਰੈਕਟਿਸ ਫੁੱਲ 2 ਘੰਟੇ ਸਰੀਰ ਨੂੰ ਗਰਮੀ ਲਿਆਉਣੀ ਚਾਹੀਦੀ ਆ। ਚੰਗੇ ਖਿਡਾਰੀ ਐਥਲੀਟ ਬਣ ਕੇ, ਜਿਵੇਂ ਅਸੀਂ ਵਧੀਆ ਜੇ ਏਸ਼ੀਆ ਦੇ ਐਥਲੀਟ ਸੀਗੇ, ਸਾਨੂੰ ਜੋਬਾਂ ਵਧੀਆ ਮਿਲੀਆਂ, ਮਿਲਟਰੀ ਦੀ ਜੋਬ ਮਿਲੀ, ਟ੍ਰੇਨਿੰਗ ਸੈਂਟਰ ਤੋਂ ਵਰਦੀ ਮਾਫ, ਫਿਰ ਮਿਊਨਿਸਪਲ ਕਾਰਪੋਰੇਸ਼ਨ 'ਚ ਉਹ 'ਤੇ ਵੀ ਬਹੁਤ ਵਧੀਆ ਨੌਕਰੀ ਕੀਤੀ, ਜਾਣੀ 42 ਸਾਲ ਨੌਕਰੀ ਵੀ ਕੀਤੀ ਆ।
ਵਾਹ ਵਾਹ।
ਐਡੀਲੈਡ ਅਸੀਂ ਅਮਰੀਕਾ ਦੀਆਂ ਆਏ ਸੀਗੇ ਅਤੇ ਉੱਥੇ ਜਰਮਨ ਵੀ ਸੀਗਾ, ਇੰਗਲੈਂਡ ਸੀ, ਜਾਪਾਨ ਵਾਲੇ ਸੀ, ਚਾਈਨਾ ਵਾਲੇ ਸੀ, ਉਹ ਸਾਰੇ ਉੱਥੇ ਰਹੇ ਸੀਗੇ। ਬਾਕੀ ਇੱਥੇ ਵੀ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ, ਬਾਕੀ ਜਿਵੇਂ ਹੋਊ ਅੱਜ ਪਤਾ ਲੱਗ ਜੂਗਾ।
ਠੀਕ ਹੈ ਜੀ, ਠੀਕ ਹੈ। ਬਾਪੂ ਜੀ, ਤੁਹਾਡੀ ਕਿੰਨੀ ਉਮਰ ਹੈ ਜੀ?
70 ਸਾਲ ਉਮਰ ਹੈ ਜੀ।
70 ਸਾਲ ਉਮਰ ਹੋ ਗਈ।
ਹਾਂ ਜੀ, ਹਾਂ ਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਗਰਾਊਂਡ 'ਚ ਆਉਂਦੇ ਆ?
5-6 ਸਾਲ ਹੋ ਗਏ ਜੀ ਲਗਾਤਾਰ ਆਉਂਦੇ।
ਤੇ ਕੋਈ ਪੋਜੀਸ਼ਨ ਵੀ ਤੁਹਾਡੀ ਆਈ ਹੈ ਕਦੇ?
ਹਾਂ, ਫਸਟ ਆਈ ਪਿਛਲੀ ਵਾਰੀ।
ਵਾਹ ਵਾਹ ਵਾਹ, ਫਸਟ ਪੋਜੀਸ਼ਨ ਆਈ ਬਾਪੂ ਜੀ ਦੀ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਸਾਰੇ ਜਿਹੜੇ ਬਜ਼ੁਰਗ ਨੇ, ਉਹਨਾਂ ਸਾਰਿਆਂ ਦੀ ਜਿਹੜੀ ਉਮਰ ਹੈ ਉਹ senior citizen ਸਾਰੇ ਨੇ ਤੇ ਸਾਰੇ ਜਣੇ ਇੰਨੇ ਜੋਸ਼ ਦੇ ਨਾਲ ਇੱਥੇ ਭੱਜਦੇ ਨੇ। ਪਰ ਗੱਲ ਕਰ ਲੈਂਦੇ ਹਾਂ। ਬਾਪੂ ਜੀ, ਤੁਸੀਂ ਕਿੰਨੇ ਸਾਲ ਦੀ ਉਮਰ ਹੈ ਤੁਹਾਡੀ?
67 ਪਲੱਸ।
ਕਿੰਨੀ ਕੁ ਵਾਰੀ ਤੁਸੀਂ ਇੱਥੇ ਮਤਲਬ ਪੋਜੀਸ਼ਨ ਕੋਈ ਲੈ ਲਈ?
ਮੈਂ ਸੈਕੰਡ ਟਾਈਮ ਆਇਆ।
ਅੱਛਾ, ਤੇ ਕੋਈ ਹੋਰ sports 'ਚ ਵੀ ਹਿੱਸਾ ਲੈਂਦੇ ਹੋ?
ਹਾਂ, ਨਹੀਂ, ਹੋਰ ਤਾਂ ਨਹੀਂ, ਬਸ ਇਹੀ ਮੇਰਾ ਸੀਗਾ, ਵਾਲੀਬਾਲ ਦਾ ਸੀਗਾ ਜਦੋਂ ਮੈਂ ਜੋਬ ਕਰਦਾ ਸੀ PSPCL 'ਚ, ਤੇ ਉਸ ਤੋਂ ਬਾਅਦ ਘਰੇਲੂ ਪ੍ਰੋਬਲਮ ਆਉਣ ਕਰਕੇ ਮੇਰਾ ਰੁਝਾਨ ਨਹੀਂ ਕਰ ਸਕਿਆ।
ਠੀਕ ਹੈ।
ਲੇਕਿਨ ਕਿਉਂਕਿ ਮੇਰੇ ਅੰਦਰ sports ਦਾ ਜਜ਼ਬਾ ਸੀ, ਮੈਂ ਪਹਿਲਾਂ ਵਾਲੀਬਾਲ ਅਤੇ ਹਾਕੀ ਖੇਡਦਾ ਰਿਹਾ ਅਤੇ ਉਹ ਦੁਬਾਰਾ ਫਿਰ ਉਹਨੂੰ ਮੈਂ ਇਹਦੇ 'ਚ ਐਥਲੈਟਿਕਸ ਦੇ ਵਿੱਚ ਦੁਬਾਰਾ ਪੁਨਰ ਜੀਵਨ ਕੀਤਾ ਉਹਨੂੰ ਅਤੇ ਅੱਗੇ ਖੇਡਦਾ ਰਹਿੰਦਾ, ਉਹ ਤਾਂ ਆ ਹੀ ਜਾਏਗਾ ਕਿਉਂਕਿ ਹੁਣ ਲਗਾਤਾਰ ਪ੍ਰੈਕਟਿਸ ਕਰਦੇ ਹਾਂ ਤਾਂ ਕੋਈ ਪ੍ਰੋਬਲਮ ਨਹੀਂ।
ਹਾਂਜੀ ਹਾਂਜੀ। ਵੈਰੀ ਗੁੱਡ, ਵੈਰੀ।
ਇਨਸਪੀਰੇਸ਼ਨ ਮਿਲ ਰਹੀ ਇੱਥੇ ਆ ਕੇ।
ਕਿੰਨੀ ਕਿੰਨੀ ਦੇਰ ਜਿਹੜਾ ਤੁਸੀਂ ਪ੍ਰੈਕਟਿਸ ਕਰਦੇ ਹੋ, ਕਿੰਨਾ ਕੁ ਰੋਜ਼?
ਮੈਂ 1 ਆਵਰ ਕਰਦਾ, ਪਲੱਸ 2 ਆਵਰ ਯੋਗ ਕਰਦਾ ਸੁਬਾਹ।
Very good.
ਹਾਂ,
ਯੋਗਾ ਦੇ ਨਾਲ ਕਿੰਨਾ ਕੁ ਫਰਕ ਪੈਂਦਾ?
ਯੋਗਾ ਨਾਲ ਤੁਹਾਡਾ ਸਟੈਮਿਨਾ ਬਹੁਤ ਫੁੱਲ ਰਹਿੰਦਾ ਔਰ ਮੈਨੂੰ ਥਕਾਵਟ ਨਹੀਂ ਹੁੰਦੀ, ਮੈਂ ਚਾਹੇ ਸਾਰੀ ਦਿਹਾੜੀ ਦੌੜੀ ਜਾਵਾਂ। ਸਿਰਫ ਕੀ ਹੈ, ਮੇਰੇ ਅੰਦਰ ਜਿਹੜਾ ਸਟੈਮਿਨਾ, ਤੁਹਾਡੀ ਸਾਹ ਦੀ ਪ੍ਰੋਬਲਮ ਨਹੀਂ ਆਉਂਦੀ ਅਤੇ ਦੌੜਨ ਦੀ ਨਹੀਂ ਆਉਂਦੀ।
ਵੈਰੀ ਗੁੱਡ। ਹੂੰ ਹੂੰ ਹੂੰ।
ਜਿਹੜਾ ਤੁਹਾਡਾ ਐਨਰਜੀ ਦਾ ਲੈਵਲ ਹੈ ਉਹ ਅਪ ਕਰਨਾ, ਉਹ ਪ੍ਰੈਕਟਿਸ ਨਾਲ ਹੋ ਜਾਏਗਾ।
ਤੁਹਾਡੀ ਉਮਰ ਦੇ ਜਿਹੜੇ ਨਾਰਮਲ ਆਪਾਂ ਦੇਖਦੇ ਹਾਂ ਸ਼ਹਿਰਾਂ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਨੇਗੇ, ਉਹਨਾਂ ਨੂੰ ਤਾਂ ਤੁਰਨ ਲੱਗਿਆ ਵੀ ਬੜੀ ਦਿੱਕਤ ਹੁੰਦੀ, ਤੁਸੀਂ ਭੱਜਦੇ ਹੋ।
ਹਾਂ, ਯੈਸ, ਹਾਂ, ਮੈਂ ਹਾਂਜੀ 100 ਮੀਟਰ ਮੈਂ ਪ੍ਰੈਕਟਿਸ ਡੇਲੀ ਕਰਦੇ ਹਾਂ, ਇਹ ਜਿਹੀ ਗੱਲ ਨਹੀਂ ਹੈ।
ਕਰਦਾ ਰਹੇ, ਵਰਜਿਸ਼ ਕਰਦਾ ਰਹੇ।
ਸਟੈਮਿਨਾ, ਹਾਂ, ਸਟੈਮਿਨਾ।
80 ਸਾਲ ਉਮਰ ਮੇਰੀ।
ਉਹ 80 ਸਾਲ ਦੀ ਉਮਰ, ਮਤਲਬ ਜੇ ਆਪਾਂ ਕਹੀਏ ਕਿ ਦੰਦ ਨਹੀਂ ਹੈਗੇ ਪਰ ਫਿਰ ਵੀ ਜਿਹੜਾ ਦੌੜ ਦੇ ਵਿੱਚ ਭੱਜਦੇ ਫਿਰ ਉਵੇਂ ਹੀ ਹੋ ਬਿਲਕੁਲ।
ਹਾਂ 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 ਹਾਂਜੀ। 20 ਸਾਲ, 20 ਸਾਲ ਹੋ ਗਏ ਦੌੜ ਲਾਉਂਦਿਆਂ ਨੂੰ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ? Very good, very.
ਘਰੇ ਰੋਜ਼ ਲਾਈ ਦੀ ਆ।
ਤੁਹਾਡੀ ਕਿੰਨੀ ਉਮਰ ਹੈ ਜੀ?
71 ਸਾਲ ਦੀ ਉਮਰ ਹੈ ਜੀ। ਮੈਂ ਹੁਣ ਇਹ ਲੱਗਿਆ, ਪਰ ਕਬੱਡੀ ਵੀ ਖੇਡਦਾ ਸੀ ਅੱਗੇ।
ਅੱਛਾ,
ਆਹ ਲੁਧਿਆਣੇ ਤੋਂ ਜੀ 9 ਫੁੱਟ 6 ਇੰਚ ਛਾਲ ਮਾਰੀ ਤੀ, ਗੋਲਡ ਮਿਲਿਆ ਤੀ ਮੈਨੂੰ ਉੱਥੇ ਲੁਧਿਆਣਾ।
9 ਫੁੱਟ ਦੀ ਛਾਲ।
ਹਾਂ ਜੀ, 6 ਇੰਚ ਦੀ ਗੋਲਡ ਮਿਲਿਆ ਤੀ ਮੈਨੂੰ ਜੀ। ਚਾਰ ਮੈਂ ਹੁਣ ਮੈਡਲ ਲੈ ਚੁੱਕਿਆ।
ਇੱਕ ਮਸਤੂਆਣਾ ਸਾਹਿਬ ਤੋਂ, ਦੋ ਗੋਬਿੰਦਗੜ੍ਹ ਮੰਡੀ ਤੋਂ ਔਰ ਦੋ ਇੱਕ ਆਪਣਾ ਇੱਥੋਂ ਕੀ ਕਹਿੰਦਾ, ਦੋ ਗੋਬਿੰਦਗੜ੍ਹ ਮੰਡੀ ਦੇ, ਮਸਤੂਆਣਾ ਸਾਹਿਬ ਮਿਲੇ ਤੇ ਜੀ। ਚਾਰ ਮੈਡਲ ਲੈ ਚੁੱਕਿਆ ਜੀ ਕੋਈ।
ਕਿੰਨਾ ਟਾਈਮ ਪ੍ਰੈਕਟਿਸ ਕਰਦੇ ਹੋ ਤੁਸੀਂ ਇੱਥੇ?
ਮੈਂ ਜੀ 5-5 ਕਿਲੋਮੀਟਰ ਭੱਜਦਾ ਜੀ।
ਵਾਹ ਵਾਹ, 5 ਕਿਲੋਮੀਟਰ ਲਗਾ!
ਹਾਂਜੀ ਹਾਂ, ਤੁਸੀਂ ਭਾਵੇਂ ਉਰੇ ਭਜਾ ਕੇ ਦੇਖ ਲਓ, ਕੋਈ ਸਾਹ ਨਹੀਂ ਚੜਦਾ। ਪੰਜ ਐਨ 5 ਕਿਲੋਮੀਟਰ ਕੱਢੂ, 6 ਵੀ ਕੱਢ ਜੂੰਗਾ। ਪਰ ਸਾਹ ਨਹੀਂ ਚੜਦਾ। ਜਿੱਥੋਂ ਕੇਰਾ ਦਮ ਲੈ, ਮੁੜ ਕੇ ਸਾਹ ਨਹੀਂ ਲੈਣਾ ਬਸ।
ਤੁਹਾਡਾ ਪਿੰਡ ਕਿਹੜਾ ਪਿੱਛੇ?
ਪਿੰਡ ਸਮੂਰਾ ਜੀ, ਸੰਗਰੂਰ ਜ਼ਿਲ੍ਹਾ ਹੈ, ਤਹਿਸੀਲ ਦੜਬਾ, ਦੜਬੇ ਦੇ ਨਾਲ 6 ਕਿਲੋਮੀਟਰ ਹੈ ਸਮੂਰਾ ਪਿੰਡ ਜੀ।
ਉੱਥੋਂ ਸਿਰਫ ਇੱਥੇ ਦੌੜ ਲਾਣਾ ਸੀ?
ਹਾਂਜੀ, ਦੌੜ ਲਾਉਣ ਖਾਤਰ ਆਏ ਹਾਂ ਜੀ ਆਪਾਂ ਜੀ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਜ਼ੁਰਗਾਂ ਦਾ ਜਿਹੜਾ ਪੂਰਾ ਜੋਸ਼ ਹੈ, ਤੇ ਆਪਾਂ ਹੁਣ ਜਰਾ ਇਹਨਾਂ ਨੂੰ ਥੋੜੀ ਦੇਰ ਫ੍ਰੀ ਕਰੀਏ, ਇਹਨਾਂ ਨੇ ਆਪਣੀ ਪ੍ਰੈਕਟਿਸ ਕਰਨੀ ਹੈ। ਦੁਬਾਰੇ ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਨਾਲ ਦੌੜ ਲਾਉਂਦੇ ਨੇ ਤੇ ਦੇਖਣਾ ਹੋਏਗਾ ਅੱਜ ਕੌਣ ਜਿੱਤਦਾ ਹੈ। killa raipur ਦੀਆਂ ਖੇਡਾਂ ਤੇ ਮੌਜੂਦ ਹਾਂ ਅੱਜ ਅਸੀਂ, ਤੇ ਭਾਂਤ ਭਾਂਤ ਦੀਆਂ ਖੇਡਾਂ ਹੋ ਰਹੀਆਂ ਨੇ ਇੱਥੇ, ਦੇਖ ਰਹੇ ਹਾਂ ਤੁਹਾਡੇ ਨਾਲ ਜਿਹੜੀਆਂ ਦਿਖਾ ਵੀ ਰਹੇ ਹਾਂ। ਤੇ ਅੱਜ ਸਾਡੇ ਨਾਲ ਬਜ਼ੁਰਗ ਮੌਜੂਦ ਨੇ ਜਿਹੜੇ 100 ਮੀਟਰ ਰੇਸ ਦੇ ਵਿੱਚ ਜਿਹੜਾ ਉਹ ਫਸਟ ਆਏ ਨੇ, ਜਿਨ੍ਹਾਂ ਦਾ ਗੋਲਡ ਮੈਡਲ ਆਇਆ ਹੈ। ਬਜ਼ੁਰਗ ਦੇਖਣ ਨੂੰ ਨੇ ਪਰ ਅਸਲ ਦੇ ਵਿੱਚ ਬਜ਼ੁਰਗ ਨਹੀਂ ਹੈਗੇ, 67 ਸਾਲ ਦੀ ਉਮਰ ਹੈ ਪਰ ਫਿਰ ਵੀ ਇੰਨੀ ਫੁਰਤੀਲੇ ਨਾਲ ਜਿਹੜਾ ਭੱਜੇ ਨੇ। ਗੱਲਬਾਤ ਕਰਾਉਣੇ ਉਹਨਾਂ ਨਾਲ ਤੇ ਮਿਲਵਾਉਂਦੇ ਆ। ਸਵਾਗਤ ਹੈ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਤੁਸੀਂ ਜਿੱਤੇ ਹੋ।
ਤੁਹਾਨੂੰ ਵੀ ਬਹੁਤ ਬਹੁਤ ਤੁਹਾਡਾ।
ਬਾਪੂ ਜੀ, ਕਿੰਨੀ ਉਮਰ ਹੈ ਤੁਹਾਡੀ ਜੀ?
ਮੇਰੀ 67 ਸਾਲ ਉਮਰ ਹੈ ਜੀ।
67 ਸਾਲ ਉਮਰ ਦੇ ਵਿੱਚ ਤੁਸੀਂ ਜਿਹੜਾ ਇੰਨੀ ਤੇਜ਼ ਭੱਜੇ, ਫਸਟ ਆਏ ਹੋ। ਪਹਿਲਾਂ ਵੀ ਤੁਸੀਂ ਕਰਦੇ ਰਹੇ ਹੋ ਪਾਰਟਿਸਿਪੇਟ?
ਮੈਂ ਕਰਦਾ ਜੀ, ਮੈਂ 6-7 ਸਾਲ ਤੋਂ ਕਰਦਾ ਜੀ ਇਹ ਲਗਾਤਾਰ ਜੀ।
ਅੱਛਾ।
ਹਾਂ, ਤੇ ਬਸ 6 ਦਿਨ ਪ੍ਰੈਕਟਿਸ ਕਰੀਦੀ, ਸੰਡੇ ਛੁੱਟੀ ਹੁੰਦੀ ਹੈ ਜੀ। 2 ਘੰਟੇ ਹਰ ਰੋਜ਼ ਪ੍ਰੈਕਟਿਸ ਕਰਦੇ ਸੀ ਗਰਾਊਂਡ 'ਚ। ਮੇਰਾ ਕੋਚ ਹੈ ਜੀ ਰਾਮਾ ਸ਼ੰਕਰ ਜੀ।
ਅੱਛਾ।
ਮੋਹਾਲੀ।
ਇਸ ਉਮਰ ਦੇ ਵਿੱਚ ਵੀ ਇੰਨੀ ਭੱਜ ਲੈਂਦੇ ਤੁਸੀਂ?
ਹਾਂ, ਮੈਂ ਭੱਜਦਾ ਜੀ ਹੁਣ।
ਗੋਡੇ ਗੁੱਡੇ ਨਹੀਂ ਦੁਖਦੇ?
ਨਾ, ਕੋਈ ਦੁਖਦਾ ਨਹੀਂ ਗੋਡੇ ਜੀ। ਜਿਹੜੀ ਮੈਂ ਪ੍ਰੋਪਰ ਟ੍ਰੇਨਿੰਗ ਲੈਂਦਾ ਜੀ ਕੋਚ ਰਾਮਾ ਸ਼ੰਕਰ ਜੀ ਤੋਂ ਜੀ, 6 ਫੇਸ 'ਚ ਹੈ ਜੀ ਉਹ ਸਾਨੂੰ ਫ੍ਰੀ ਦਿੰਦਾ ਜੀ ਉਹ। ਹਾਂਜੀ, ਰਾਮਾ ਸ਼ੰਕਰ ਜੀ।
ਤੁਸੀਂ ਪਹਿਲਾਂ ਕੀ ਕਰਦੇ ਸੀਗੇ, ਕੀ ਕੰਮ ਕਰਦੇ ਸੀ?
ਮੈਂ ਪਹਿਲੇ ਪੰਜਾਬ ਸਰਕਾਰ ਦੇ ਮਹਿਕਮੇ 'ਚ ਨੌਕਰੀ ਕਰਦਾ ਸੀ। ਐਜ ਮੈਂ ਭੂਮੀ ਰੱਖਿਆ ਅਫਸਰ ਰਿਟਾਇਰ ਹੋਇਆ ਜੀ। 2017 'ਚ ਮੈਂ ਰਿਟਾਇਰ ਹੋਇਆ। ਉਸ ਤੋਂ ਬਾਅਦ ਫਿਰ ਮੈਂ ਇਹ ਇੱਧਰਲੇ ਪਾਸੇ ਆ ਕਰ ਸ਼ੁਰੂ ਕਰਤੀ ਜੀ ਆਪਣੀ।
ਤੁਸੀਂ ਨੈਸ਼ਨਲ ਲੈਵਲ ਤੇ ਖੇਡ ਰਹੇ ਹੋ, ਪੋਜੀਸ਼ਨਾਂ ਆਈਆਂ ਨੇ ਪਹਿਲਾਂ ਤੁਹਾਡੀ?
ਨੈਸ਼ਨਲ ਲੈਵਲ ਤੇ ਮੈਂ 6-7 ਜਗ੍ਹਾ ਜੀ ਗਿਆ ਜੀ। ਬਾਹਰ ਗਿਆ ਸੀ, ਮੈਂ ਆਸਟ੍ਰੇਲੀਆ ਗਿਆ ਸੀ, ਆਸਟ੍ਰੇਲੀਆ ਮੇਰੀ ਪੋਜੀਸ਼ਨ, ਮਲੇਸ਼ੀਆ ਵੀ ਆਈ ਸੀ ਮੇਰੀ। ਮਲੇਸ਼ੀਆ ਇਨਵੀਟੇਸ਼ਨ, ਉੱਥੋਂ ਮੇਰੀ ਇਨਵੀਟੇਸ਼ਨ ਬੁਲਾਇਆ ਸੀ ਸਾਨੂੰ ਉਹਨਾਂ ਨੇ, ਮੇਰੇ ਇੰਟਰਨੈਸ਼ਨਲ, ਉੱਥੇ ਮੇਰੀ ਸਿਲਵਰ ਮੈਡਲ ਆਇਆ ਸੀ, ਇੰਟਰਨੈਸ਼ਨਲ ਲੈਵਲ ਤੇ ਸਿਲਵਰ ਮੈਡਲ ਸੀ।